Shabad Brahm. ਸ਼ਬਦ ਬੜੀ ਤਾਕਤਵਰ ਵਸਤੂ ਹੈ। ਇਥੋਂ ਤਾਈਂ ਕਿ ਪ੍ਰੇਮੀ waheguru ਜੀ ਨੂੰ ਕਈ ਵੇਰ ਸ਼ਬਦ ਬ੍ਰਹਮ ਆਖਦੇ ਹਨ। ਸਾਈਂ ਦਾ ਹੀ ਸ਼ਬਦ ਹੈ ਜੋ ਸਾਈਂ ਨਾਲ ਜੋੜ ਦਿੰਦਾ ਹੈ। ਗੁਰਬਾਣੀ ਦੇ ਮਗਰ ਲੱਗੇ ਰਹੋ ਤੇ ਉਸ ਦੀ ਬਖਸ਼ੀ ਰੋਸ਼ਨੀ ਵਿੱਚ ਨਾਮ ਨੂੰ ਸਦਾ ਪਾਈ ਰੱਖੋ, ਤਾਂ ਜੋ ਨਾਮ ਦ੍ਰਿੜ ਹੋ ਜਾਏ। ਪਵਿੱਤਰ ਵਾਕ ਹੈ, ਮੇਰੇ ਪ੍ਰੀਤਮਾ ਹਉ ਜੀਵਾ ਨਾਮ ਧਿਆਏ, ਬਿਨ ਨਾਵੈ ਜੀਵਨ ਨਾ ਥੀਐ, ਮੇਰੇ ਸਤਿਗੁਰ ਨਾਮ ਦ੍ਰਿੜਾਏ। ਨਾਮ ਦ੍ਰਿੜ ਹੋ ਗਿਆ ਤਾਂ ਕਾਰਜ ਹੋ ਗਿਆ। ਜਿਹ ਘਟ ਸਿਮਰਨ RAM ਕੋ, ਸੋ ਨਰ ਮੁਕਤਾ ਜਾਨ। ਐਸੇ ਵਾਕ ਹਨ ਨਾਮ ਦੀ ਦ੍ਰਿੜਤਾ ਹੋ ਗਿਆਂ ਲਈ। Waheguru ਜੀ ਕਾ Khalsa, waheguru ਜੀ ਕੀ ਫਤਿਹ।